ਮੇਰਾ ਨਾਮ ਗੁਰਮੀਤ ਕੌਰ ਹੈ। ਮੈਂ ਬਾਜਵਾ ਕਲੋਨੀ ਦੀ ਰਹਿਣ ਵਾਲੀ ਹਾਂ, ਪਰ 8 ਸਾਲ ਹੋ ਗਏ ਜਿੱਥੇ ਅਸੀਂ ਇੱਥੇ ਆਏ ਹਾਂ, ਇਹੀ ਹਾਲਾਤ ਨੇ। ਮੁਸ਼ਕ, ਗੰਦਗੀ, ਬਹੁਤ ਜ਼ਿਆਦਾ ਸਮੈਲ ਚੜ੍ਹਦੀ ਹੈ। ਇਹਦਾ ਕੋਈ ਹੱਲ ਨਹੀਂ ਹੋਇਆ। ਕੰਪਲੇਂਟਾਂ ਕਰਦੇ ਨੂੰ 8 ਸਾਲ ਹੋ ਗਏ ਸਾਨੂੰ। ਸਾਡੇ ਕੰਮ ਮਕਾਨਾਂ ਦੀ ਕੋਈ ਵੈਲਿਊ ਨਹੀਂ ਇੱਥੇ ਬਣਾਇਆਂ ਦੀ, ਇੰਨੇ ਪੈਸੇ ਲਾਇਆਂ ਦੀ।
8 ਸਾਲ ਹੋ ਗਏ ਹੈ, ਕਦੀ ਸੋਲਵ ਨਹੀਂ ਹੋਈ ਸਮੱਸਿਆ? ਕਦੀ ਨਹੀਂ?
ਸਰ ਆਉਂਦੇ ਨੇ, ਆ ਕੇ ਦੇਖ ਕੇ ਮਾੜੇ ਜਿਹੇ ਡੰਡਾ ਮਾਰਦੇ ਚੱਲ ਜਾਂਦੇ ਨੇ। ਫਿਰ ਇੱਕ ਦਿਨ ਠੀਕ ਰਹਿੰਦਾ, ਫਿਰ ਉਹੀ ਹਾਲਾਤ ਹੋ ਜਾਂਦੇ ਨੇ। ਮਹੀਨੇ ਬਾਅਦ ਕੋਈ 8 ਦਿਨਾਂ ਬਾਅਦ ਆਉਂਦੇ ਆ, ਮਾੜਾ ਮੋਟਾ ਡੰਡਾ ਮਾਰਦੇ, ਬਸ ਕੋਈ ਹੱਲ ਨਹੀਂ।
ਬਹੁਤ ਮਹਿੰਗੀ ਜ਼ਮੀਨ ਹੈ ਇਸ ਏਰੀਏ 'ਚ, ਬੜੇ ਵਧੀਆ ਵਧੀਆ ਘਰ ਬਣਾਏ ਲੋਕਾਂ ਨੇ, ਕਾਫੀ ਇਨਵੈਸਟ ਕਰਕੇ ਘਰ ਬਣਾਏ ਹੈ ਤੇ ਮਤਲਬ ਚੰਗੇ ਲੋਕ ਇੱਧਰ ਜਗ੍ਹਾ ਲੈਣ ਨੂੰ ਤਰਸਦੇ ਸੀ।
ਪਰ ਸਰ ਜਗ੍ਹਾ ਲੈਣ ਦਾ ਕੋਈ ਫਾਇਦਾ ਨਹੀਂ, ਇੰਨੇ ਸੀਵਰੇਜ ਬੈਕ ਪਾਣੀ ਮਾਰਦਾ ਸਾਰੇ ਕਮਰੇ ਘਰਾਂ 'ਚ ਬੈਕ ਆਉਂਦਾ ਪਾਣੀ, ਕਿਉਂਕਿ ਜਦੋਂ ਭਰ ਜਾਂਦੇ ਫਿਰ ਬੈਕ ਹੀ ਆਉਣਾ ਪਾਣੀ।
ਬਰਸਾਤ ਦੇ ਦਿਨਾਂ 'ਚ ਕੀ ਹਾਲ ਹੁੰਦਾ ਹੈ?
ਬਹੁਤ ਬਹੁਤ ਬੁਰਾ ਹਾਲਤ ਹੁੰਦਾ, ਇੱਥੇ ਖੜ੍ਹਿਆ ਨਹੀਂ ਹੋਇਆ ਜਾਂਦਾ, ਇੰਨੀ ਸਮੈਲ ਆ।
ਬਸ ਸੀਵਰੇਜ ਦੀ ਸਮੱਸਿਆ ਬਾਰੇ ਦੱਸੋ, ਤੁਸੀਂ ਤੇ BLO ਇਸ ਏਰੀਆ ਦੇ ਰਹੇ ਹੋ।
ਹਾਂਜੀ ਬਾਪਾ ਜੀ, ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਗਿਆ ਕਿ ਮੈਂ ਇਸ ਇਲਾਕੇ ਦਾ BLO ਵੀ ਹਾਂ ਔਰ ਮੈਨੂੰ ਘਰ ਘਰ ਵਾਸਤੇ ਵੋਟਾਂ ਬਣਾਉਣ ਵਾਸਤੇ ਜਾਂ ਵੋਟਾਂ ਦੀ ਸੁਧਾਈ ਕਰਨ ਵਾਸਤੇ ਜਾਣਾ ਪੈਂਦਾ ਅਤੇ ਹਰ ਘਰ ਵਿੱਚੋਂ ਇਹੋ ਹੀ ਕੰਪਲੇਂਟ ਆਉਂਦੀ ਹੈ ਵੀ ਸਾਡੇ ਵੀ ਕੋਈ ਹੱਲ ਕਰਾ ਦਿਓ। ਵੋਟਾਂ ਬਣਾਉਣ 'ਤੇ ਤੁਸੀਂ ਆ ਜਾਂਦੇ ਹੋ, ਵੋਟਾਂ ਲੈਣ ਵਾਲੇ ਵੀ ਆ ਜਾਂਦੇ ਆ, ਪਰ ਇਹਨਾਂ ਦਾ ਸੀਵਰੇਜ ਦਾ ਕੋਈ ਹੱਲ ਕਰਾ ਦਿਓ। ਪਰ ਅਸੀਂ ਪਿਛਲੇ ਲਗਭਗ 7-8 ਸਾਲ ਤੋਂ ਹੀ ਦੇਖ ਰਹੇ ਹਾਂ ਵੀ ਇਹ ਸੀਵਰੇਜ ਦਾ ਹਾਲ ਇੰਨਾ ਮਾੜਾ ਕਿ ਸੀਵਰੇਜ ਪਿਆ ਦਾ ਹੀ ਢੰਗ ਦਾ ਨਹੀਂ। ਸਰਕਾਰ ਨੂੰ ਜਾਂਚ ਕਰਵਾਉਣੀ ਚਾਹੀਦੀ ਵੀ ਉਸ ਵੇਲੇ ਕਿਹੜਾ ਠੇਕੇਦਾਰ ਸੀ ਜਿਹਨੇ ਇੰਨਾ ਘਟੀਆ ਮਟੀਰੀਅਲ ਵਰਤ ਕੇ ਇਹੋ ਜਿਹਾ ਸੀਵਰੇਜ ਪਾਇਆ।
ਕੀ ਸਮੱਸਿਆ ਹੈ? ਪਾਈਪਾਂ ਛੋਟੀਆਂ ਜਾਂ ਕੁਝ ਹੋਰ ਪ੍ਰੋਬਲਮ?
ਪਾਈਪਾਂ ਵੀ ਛੋਟੀਆਂ ਨੇ ਔਰ ਮੇਰੇ ਖਿਆਲ ਦੇ ਨਾਲ ਇਹਦੀ ਲੈਵਲਿੰਗ ਵੀ ਜਿਹੜੀ ਆ ਉਹ ਸਹੀ ਨਹੀਂ ਹੋਈ ਜੀ।
ਲੈਵਲ ਨਹੀਂ।
ਲੈਵਲ ਗਲਤ ਕੱਢਿਆ ਗਿਆ ਦਾ, ਲੈਵਲ ਸਹੀ ਨਹੀਂ ਨਿਕਲਿਆ ਦਾ ਠੇਕੇਦਾਰ ਨੇ ਜਿਹੜਾ ਕੱਢਿਆ।
ਦੇਖਿਆ ਏਰੀਆ ਨੂੰ ਆਂਦੀ ਮੇਨ ਸੜਕ ਦਾ ਬੁਰਾ ਹਾਲ ਹੈ। ਇੱਕ ਸਕੂਲ ਹੈ, ਇੱਕ ਧਾਰਮਿਕ ਜਗ੍ਹਾ ਕਾਫੀ ਵਧੀਆ ਇੱਥੇ। ਸੜਕ ਦਾ ਕਿਦੋਂ ਦੀ ਸਮੱਸਿਆ ਹੈ?
ਸੜਕ ਦੀ ਸਮੱਸਿਆ ਵੀ ਪਿਛਲੇ 4-5 ਸਾਲ ਤੋਂ ਮੈਂ ਦੇਖਦਾ ਆ ਰਿਹਾ। ਸੜਕ ਥੋੜ੍ਹੀ ਜਿਹੀ ਬਣੀ ਵੀ ਹੈ ਸੀ ਪਿੱਛੇ ਜਿਹੀ ਵਿੱਚੋਂ। ਮੇਰੇ ਖਿਆਲ ਨਾਲ ਮੈਂ ਇਹਦੀ ਕੰਪਲੇਂਟ ਜਿਹੜੀ ਹੈ ਨਾ, ਪ੍ਰਧਾਨ ਮੰਤਰੀ ਸੜਕ ਯੋਜਨਾ ਤਹਿਤ ਇੱਕ ਐਪ ਆਉਂਦੀ ਹੈ ਮੇਰੀ ਸੜਕ, ਉਹਦੇ ਵਿੱਚ ਸ਼ਹਿਰੀ ਖੇਤਰ ਦੀਆਂ ਜਿਹੜੀਆਂ ਸੜਕਾਂ ਨੇ ਉਹਦੀ ਫੋਟੋ ਖਿੱਚ ਕੇ ਤੁਸੀਂ ਪਾ ਸਕਦੇ ਹੋ ਅਤੇ ਉਹ ਕੰਪਲੇਂਟ ਜਿਹੜੀ ਆ ਸਿੱਧੀ ਪ੍ਰਧਾਨ ਮੰਤਰੀ ਤੱਕ ਜਾਂਦੀ ਹੈ। ਮੈਂ ਉਸ ਸੜਕ ਦੀ ਫੋਟੋ ਖਿੱਚ ਕੇ ਉਸ ਐਪ ਦੇ ਉੱਤੇ ਅਪਲੋਡ ਕੀਤੀ। ਉੱਥੋਂ 3 ਕੁ ਦਿਨ ਬਾਅਦ ਮੈਨੂੰ, 3 ਦਿਨ ਜਾਂ ਜ਼ਿਆਦਾ ਦਿਨ ਹੋ ਸਕਦਾ, ਫੋਨ ਆਉਂਦਾ ਕਿ ਤੁਹਾਡੀ ਉਸ ਸਮੱਸਿਆ ਦਾ ਹੱਲ ਹੋ ਗਿਆ। ਜਦੋਂ ਮੈਂ ਉਹਨਾਂ ਨੂੰ ਕਹਿੰਦਾ ਕਿ ਉਸ ਸਮੱਸਿਆ ਦਾ ਹੱਲ ਨਹੀਂ ਹੋਇਆ, ਤਾਂ ਉਸ ਤੋਂ ਬਾਅਦ ਉਹ ਉਹਨਾਂ ਦਾ ਫੋਨ ਕੱਟ ਕੇ thank you ਕਹਿ ਕੇ ਫੋਨ ਕੱਟ ਦਿੰਦੇ ਆ। ਅਤੇ 15 ਕੁ ਦਿਨ ਬਾਅਦ ਫਿਰ ਇੱਕ ਕੀ ਹੁੰਦਾ ਕਿ ਉਸੇ ਏਰੀਏ ਦੇ ਵਿੱਚ ਮਸਾਂ ਹੀ 10 ਕੁ ਮੀਟਰ ਦਾ ਇੱਕ ਟੋਟਾ ਬਣਾ ਕੇ ਚਲੇ ਜਾਂਦੇ ਆ। ਸ਼ਾਇਦ ਉਹ ਉਹੀ ਦਿਖਾਉਣ ਵਾਸਤੇ ਸੀਗਾ ਵੀ ਅਸੀਂ ਹੱਲ ਕਰ ਰਹੇ ਹਾਂ। ਉਹ 10 ਮੀਟਰ ਦਾ ਟੋਟਾ ਜਿਹੜਾ ਉਹ ਤੁਸੀਂ ਅੱਜ ਵੀ ਦੇਖ ਸਕਦੇ ਹੋ ਉੱਥੇ ਬਣਿਆ ਹੋਇਆ ਹੈਗਾ।
ਹਾਦਸੇ ਵੀ ਹੁੰਦੇ ਹੋਣਗੇ ਸੜਕ ਕਾਰਨ?
ਬਹੁਤ ਜ਼ਿਆਦਾ ਡੂੰਘੇ ਡੂੰਘੇ ਟੋਏ ਨੇ। ਛੋਟੇ ਛੋਟੇ ਬੱਚੇ ਸਵੇਰੇ ਸਕੂਲੇ ਜਾਂਦੇ ਆ, ਜਦੋਂ ਕਿਤੇ ਮੰਨ ਲਓ ਇੱਕ ਚੌਂਕ ਪੈਂਦਾ, ਚੌਂਕ ਦੇ ਵਿੱਚ ਕੋਈ ਇਸ ਸਾਈਡ ਤੋਂ ਆ ਰਿਹਾ, ਕੋਈ ਇਸ ਸਾਈਡ ਤੋਂ ਆ ਰਿਹਾ, ਜਦੋਂ ਉਹ ਟੋਏ ਦੇ ਵਿੱਚ ਸਪੀਡ ਦੇ ਵਿੱਚੋਂ ਲੰਘਦਾ ਤਾਂ ਉੱਥੇ ਹਾਦਸਾ ਹੋਣਾ ਤੇ ਜਿਹੜਾ ਉਹ ਲਾਜ਼ਮੀ ਹੈ।
ਕਦੀ ਨਗਰ ਕੌਂਸਲ ਨੂੰ, ਨਗਰ ਕੌਂਸਲ ਦੇ ਅੰਡਰ ਆਉਂਦੀ ਹੈ ਸੜਕ ਜਾਂ ਸੀਵਰੇਜ, ਇਹਨਾਂ ਦੀ ਸੀਵਰੇਜ ਦੀ ਸੜਕ ਦੀ ਕੰਪਲੇਂਟ ਕੀਤੀ ਹੈ?
ਮੁਹੱਲਾ ਵਾਸੀਆਂ ਨੇ ਬਹੁਤ ਵਾਰੀ ਕੰਪਲੇਂਟ ਕੀਤੀ ਹੈ। ਜੇ ਕੋਈ ਇੱਧਰ ਕੋਈ ਆਉਂਦਾ ਕੋਈ ਅਧਿਕਾਰੀ ਆਉਂਦਾ, ਉਹਨਾਂ ਨੂੰ ਵੀ ਇਹ ਕਹਿੰਦੇ ਨੇ, ਦੱਸਦੇ ਨੇ, ਪਰ ਜਿੱਦਾਂ ਇਹਨਾਂ ਪਹਿਲੇ ਵੀ ਦੱਸਿਆ ਕਿ ਉਹ ਇੱਕ ਅੱਧੇ ਦਿਨ ਉਹਨਾਂ ਨੇ ਸੀਵਰੇਜ ਦੇ ਜਿਹੜੇ ਅਧਿਕਾਰੀ ਭੇਜ ਦੇਣੇ ਆ ਕਰਮਚਾਰੀ, ਅਤੇ ਉਹ ਇੱਥੇ ਜਿਹੜਾ ਬਾਂਸ ਬੂੰਸ ਜਿਹਾ ਮਾਰ ਕੇ ਸਾਫ਼ ਕਰਦੇ ਆ, ਪਰ ਉਹ ਕੰਮ ਟਪਾਊ ਜਿਹੜਾ ਤਰੀਕਾ ਆ, ਉਹ ਕੋਈ ਸਥਾਈ ਹੱਲ ਨਹੀਂ।
ਭਾਜੀ, ਮੇਰਾ ਨਾਮ ਜਤਿੰਦਰ ਕੁਮਾਰ ਆ, ਬਾਜਵਾ ਕਲੋਨੀ 'ਚ ਦਾ ਰਹਿਣ ਵਾਲਾ ਮੈਂ। 3 ਨੰਬਰ ਗਲੀ ਹੈ ਸਾਡਾ ਘਰ। ਪਰ ਕੀ ਦੱਸੀਏ ਤੁਹਾਨੂੰ, ਬਹੁਤ ਜ਼ਿਆਦਾ ਪ੍ਰੋਬਲਮ ਆਈ ਪਈ ਹੈ ਸੀਵਰੇਜ ਦੀ ਇੱਥੇ। ਸੀਵਰੇਜ ਅਤੇ ਇਹ ਸੜਕ ਮੇਨ ਦੀ ਸੀਵਰੇਜ ਦੀ ਪ੍ਰੋਬਲਮ ਹੈ ਕਿ ਜਿਹੜਾ ਲੀਕੇਜ ਪਰਮਾਨੈਂਟ ਹੁੰਦੀ ਰਹਿੰਦੀ ਹੈ ਅਤੇ ਪਰਮਾਨੈਂਟ ਹੱਲ ਇਹਦਾ ਕੋਈ ਹੁੰਦਾ ਹੀ ਨਹੀਂ ਹੈ। ਸੀਵਰੇਜ ਵਾਲੇ ਆਉਂਦੇ ਆ ਵਿਚਾਰੇ, ਚਲੋ ਹਫ਼ਤੇ 'ਚ ਇੱਕ ਦੋ ਵਾਰੀ ਜਾਂ ਮੰਨ ਲਓ ਮਹੀਨੇ 'ਚ ਇੱਕ ਦੋ ਵਾਰੀ ਜੇ ਆ ਵੀ ਜਾਣ, ਉਹ ਡੰਡੇ ਡੁੰਡੇ ਮਾਰ ਕੇ, ਬਾਂਸ ਮਾਰ ਕੇ ਸਾਫ਼ ਕਰ ਜਾਂਦੇ ਆ। ਇੱਕ ਦੋ ਦਿਨਾਂ ਬਾਅਦ ਫੇਰ ਉਹੀ ਹਾਲ ਹੋ ਜਾਂਦਾ। ਅਤੇ ਜਦੋਂ ਕਿਤੇ ਆਇਆ ਗਿਆ, ਕਿਤੇ ਪ੍ਰਾਹੁਣਾ ਕੋਈ ਰਿਸ਼ਤੇਦਾਰ ਆ ਜੇ, ਕੋਈ ਮੰਨ ਲਓ ਕਿਸੇ ਨੇ ਕੋਈ ਫੰਕਸ਼ਨ ਕਰਾਉਣਾ, ਉਦੋਂ ਤਾਂ ਹੋਰ ਜ਼ਿਆਦਾ ਦਿੱਕਤ ਹੋ ਜਾਂਦੀ ਹੈ ਜੀ ਇੱਥੇ। ਅਤੇ ਜਿਹੜਾ ਇਹਦਾ ਪਰਮਾਨੈਂਟ ਕੋਈ ਵੀ ਸੋਲੂਸ਼ਨ ਨਹੀਂ ਕੱਢਿਆ ਜਾਂਦਾ ਜੀ। ਇਹ ਪਤਾ ਨਹੀਂ ਕੀ ਗੱਲ ਹੈ, ਪ੍ਰਸ਼ਾਸਨ ਨੂੰ ਕਿਉਂ ਨਹੀਂ ਕੱਢਦੇ। ਅਤੇ ਜਿਹੜਾ ਬੈਕ ਹੈ, ਪਾਣੀ ਘਰਾਂ ਦੇ ਬੈਕ ਤੱਕ ਆਉਂਦਾ ਪਿਆ ਜੀ। ਜਿਹੜੀ ਬੋ ਹੈ ਬਹੁਤ ਜ਼ਿਆਦਾ ਆਉਂਦੀ ਹੈ ਘਰਾਂ ਦੇ ਵਿੱਚ। ਰਹਿਣਾ ਖਾਣਾ ਵੀ ਬਹੁਤ ਔਖਾ ਹੋਇਆ ਪਿਆ ਜੀ। ਇੰਨੇ ਮਹਿੰਗੇ ਮਹਿੰਗੇ ਇੱਥੇ ਪਲਾਟ ਲਏ ਦੇ ਆ, ਇੰਨੇ ਇੰਨੇ ਮਹਿੰਗੇ ਮਹਿੰਗੇ ਆਪਾਂ ਘਰ ਬਣਾਏ ਆ, ਪਰ ਮੁੱਲ ਕੋਈ ਨਹੀਂ ਹੈ ਇਸ ਟਾਈਮ ਜੀ।
ਦੋ ਤਿੰਨ ਲਾਗੇ ਪਲਾਟਾਂ 'ਚ ਪਾਣੀ ਕੱਢਿਆ।
ਅਤੇ ਜਿਹੜਾ ਮੰਨ ਲਓ ਕੋਈ ਖਾਲੀ ਪਲਾਟ ਆ, ਪਾਣੀ ਆ ਜਿਹੜਾ ਲੋਕਾਂ ਨੇ ਆਪਣਾ ਖਾਲੀ ਪਲਾਟਾਂ 'ਚ ਕੱਢਿਆ ਦਾ, ਅਤੇ ਜੇ ਮੰਨ ਲਓ ਉਹ ਪਲਾਟ ਬਣ ਜਾਣ ਤਾਂ ਫਿਰ ਉਹ ਪਾਣੀ ਕਿੱਥੇ ਜਾਏਗਾ ਜੀ? ਫਿਰ ਤਾਂ ਪਾਣੀ ਗਲੀ 'ਚ ਹੀ ਰਹੂਗਾ ਜੀ। ਅਤੇ ਗੰਦਗੀ ਬਹੁਤ ਜ਼ਿਆਦਾ, ਬਿਮਾਰੀ ਫੈਲਣ ਦਾ ਪੂਰਾ ਡਰ ਹੈ ਜੀ। ਬੱਚੇ ਵੀ ਖੇਡਦੇ ਆ, ਕਈ ਵਾਰੀ ਹਾਦਸੇ ਵੀ ਹੋ ਜਾਂਦੇ ਆ। ਬਹੁਤ ਜ਼ਿਆਦਾ ਬੁਰਾ ਹਾਲ ਹੈ ਇਹਦਾ। ਪਲੀਜ਼ ਕੁਛ ਨਾ ਕੁਛ ਸੋਲੂਸ਼ਨ ਕੱਢਿਆ ਜਾਏ ਜੀ।
ਬਰਸਾਤ ਦੇ ਦਿਨਾਂ 'ਚ ਕਾਫੀ ਹੋਰ ਜ਼ਿਆਦਾ ਵੱਧ ਜਾਂਦੀ ਹੋਏਗੀ।
ਬਰਸਾਤ ਦੇ ਦਿਨਾਂ ਵਿੱਚ ਤਾਂ ਤੁਸੀਂ
ਸਾਡੇ ਸਦਾ ਹੀ ਬਰਸਾਤ ਆ ਜੀ।
ਬਰਸਾਤ ਦੇ ਦਿਨਾਂ ਵਿੱਚ ਤਾਂ ਪੁੱਛੋ ਹੀ ਕੁਛ ਨਾ ਜੀ, ਬਹੁਤ ਹੋਰ ਜ਼ਿਆਦਾ ਮਾੜੇ ਹਾਲਾਤ ਹੋ ਜਾਂਦੇ ਆ ਅਤੇ ਲੰਘਣਾ ਵੀ ਔਖਾ ਹੋ ਜਾਂਦਾ ਜੀ, ਇੰਨਾ ਜ਼ਿਆਦਾ ਗੰਦ ਪੈ ਜਾਂਦਾ ਉਹਦਾ ਤੇ।